ਹੈਲੋ ਜੀ, ਸਤਿ ਸ਼੍ਰੀ ਅਕਾਲ। ਮੇਰੇ ਚੈਨਲ ਤੇ ਤੁਹਾਡਾ ਸਵਾਗਤ ਆ। ਉਮੀਦ ਹੈ ਸਾਰੇ ਠੀਕ ਠਾਕ ਵਧੀਆ ਹੋਗੇ, ਆਪਾਂ ਵਧੀਆ। ਲਓ ਜੀ, ਇੱਥੇ ਹੈਗਾ ਏ ਮੇਰੇ ਦਿਓਰ ਦਾ ਵਿਆਹ ਤੇ ਅੱਜ ਹੈਗੀ ਆ ਬਰਾਤ, ਤੇ ਬਰਾਤ ਵਾਲੇ ਦਿਨ ਦਾ ਵਲੌਗ ਵਾ। ਤੇ ਬਾਕੀ ਘਰੋਂ ਵੀ ਆਪਾਂ ਜਿਸ ਤਰ੍ਹਾਂ ਤੇਲ ਤੂਲ ਚੜਿਆ ਸਾਰਾ ਗਾਉਣ ਦਾ ਹੈਗਾ ਸੀ, ਤੇ ਉਹ ਵੀਡੀਓ ਮੇਰੇ ਤੋਂ ਨਾ ਕੱਟੀਆਂ ਗਈਆਂ, ਗੁਰਫਤਿਹ ਕੋ ਕੱਟੀਆਂ ਗਈਆਂ ਵਾ। ਕੁਝ ਇਹਦੇ ਪਾਪਾ ਦੇ ਫੋਨ 'ਚ ਸੀ ਤੇ ਉਹਨਾਂ ਦਾ ਫੋਨ ਖਰਾਬ ਹੋਣ ਕਰਕੇ ਵੀਡੀਓ ਬੜੀਆਂ ਕੱਟੀਆਂ ਗਈਆਂ ਉਹਨਾਂ ਦੇ ਆ। ਤੇ ਇਸ ਫੋਨ 'ਚ ਜਿੰਨੀਆਂ ਕੁ ਹੈਗੀਆਂ, ਮੈਂ ਚੱਲ ਮੈਂ ਨਾ ਇੰਨੀਆਂ ਕੁ ਵੀਡੀਓ ਜਿਹੜੀਆਂ ਪਾ ਦਿੰਦੀ ਆ। ਤੇ ਇੱਥੇ ਬਸ ਆਪਾਂ ਚੱਲੇ ਸੀ ਗੁਰਦੁਆਰਾ ਸਾਹਿਬ ਤੋਂ, ਆਪਾਂ ਮੱਥਾ ਟੇਕ ਲਿਆ ਵਾ ਤੇ ਆਪਾਂ ਹੁਣ ਨਿਕਲ ਗਏ ਹਾਂ ਗੁਰਦੁਆਰਾ ਸਾਹਿਬ ਤੋਂ, ਅੱਗੇ ਆ ਗਏ ਹਾਂ ਤੇ ਆਪਾਂ ਜਾਂਦੇ ਪਏ ਹਾਂ ਕਪੂਰਥਲੇ ਨੂੰ, ਮਤਲਬ ਗੋਇੰਦਵਾਲ ਸਾਹਿਬ ਦੀ ਸੜਕ ਹੋ ਕੇ ਕਪੂਰਥਲੇ ਨੂੰ ਜਾਂਦੇ ਪਏ ਹਾਂ। ਆਪਾਂ ਕਪੂਰਥਲੇ ਵਿਆਹ ਕੇ ਲਿਆਉਣੀ ਆ, ਵਿਆਹੁਣ ਜਾਣਾ। ਤੇ ਇੱਥੇ ਮਾਸੀ ਜੀ ਹੋਣੀ ਬੈਠੇ ਤੇ ਇੱਧਰ ਵੀਰ ਜੀ ਹੋਣੀ ਬੈਠੇ ਸਾਰੇ। ਤੇ ਆਪਾਂ ਬਸ ਆਪਾਂ ਦੂਸਰੀ ਗੱਡੀ 'ਚ ਹੀ, ਇਹਦੇ ਪਾਪਾ ਸੀ ਨਾਲ ਇੱਕ ਦੀਦੀ ਹੋਰ ਸੀ, ਤੇ ਆਪਾਂ ਬਸ ਉਹ ਗੱਡੀ 'ਚ। ਤੇ ਲਓ ਜੀ, ਆਪਾਂ ਇੱਥੇ ਪਹੁੰਚ ਗਏ ਸੀਗੇ ਕਪੂਰਥਲੇ। ਥੋੜ੍ਹੀ ਛੋਟੀ ਕਲਿੱਪ ਆ, ਜਿੰਨੀ ਕੁ ਮੇਰੇ ਤੋਂ ਹੈਗੀ ਮੈਂ ਉਨੀ ਕੁ ਮਤਲਬ ਐਡ ਕਰ ਦਿੰਦੀ ਹਾਂ। ਤੇ ਆਪਾਂ ਪਹੁੰਚ ਗਏ ਸੀਗੇ ਇੱਕ ਉੱਥੇ ਕਪੂਰਥਲੇ। ਆਪਾਂ ਆਣ ਕੇ ਤੇ ਪਹਿਲਾਂ ਸ਼ਗਨ ਲਾਇਆ, ਮਤਲਬ ਕਿ ਸਿਰਫ ਇੱਕ ਵੇਖ ਵਿਖਾਇਆ ਹੀ ਹੋਇਆ ਸੀ ਉਦੋਂ, ਤੇ ਮਤਲਬ ਸ਼ਗਨ ਵਗੈਰਾ ਸਭ ਕੁਛ ਇੱਕੋ ਦਿਨ ਦਾ ਸੀਗਾ ਪ੍ਰੋਗਰਾਮ, ਮਤਲਬ ਚੁੰਨੀ ਚੜਾਵਾ ਵਿਆਹ ਸਿੰਪਲ ਜਿਹਾ। ਤੇ ਆਪਾਂ ਪਹਿਲਾਂ ਆਉਂਦੇ ਸ਼ਗਨ ਲਾਇਆ ਸੀ ਇੱਥੇ, ਆਪਾਂ ਸ਼ਗਨ ਲਾਉਣ ਦੇ ਪਹਿਲਾਂ ਉਹਨਾਂ ਲਾਇਆ ਉਹ ਮੁੰਡੇ ਨੂੰ, ਕੁੜੀ ਵਾਲਿਆਂ ਦੀ ਫੈਮਿਲੀ ਨੇ। ਫਿਰ ਇੱਥੇ ਬੈਠ ਕੇ ਤੇ ਅਸੀਂ ਲਾਵਾਂਗੇ, ਮੈਂ ਤੇ ਮੇਰੀ ਨਨਾਣ ਤੇ ਇੱਕ ਸਾਡੀ ਮਾਸੀ ਜੀ ਹੋਣੀ ਉਹ ਵਾ। ਤੇ ਗੁਰਫਤਿਹ ਵੇਖੋ ਤੇ ਮਨਮੀਤ ਵੇਖੋ, ਟੌਰ ਵੇਖੋ ਮੇਰੇ ਬੱਚਿਆਂ ਦਾ, ਕਿੰਨੇ ਸੋਹਣੇ ਲੱਗਦੇ ਪਏ ਆ। ਤੇ ਨਾ ਜਿੰਨੀਆਂ ਕੁ ਮੇਰੇ ਫੋਨ 'ਚ ਇੱਕ ਦੋ ਕਲਿੱਪਾਂ, ਮੈਂ ਕਿਹਾ ਚੱਲ ਹੈ ਨਾ ਪਾ ਦਿੰਦੇ ਹਾਂ ਤੇ ਚੱਲ ਯਾਦਗਾਰ ਜਿਹੀ ਬਣ ਜਾਂਦੀ ਆ। ਪਹਿਲਾਂ ਮੈਂ ਕਿਹਾ ਰਹਿਣ ਦਿੰਦੇ ਹਾਂ, ਤੇ ਮੈਂ ਕਿਹਾ ਹੁਣ ਚੱਲ ਪਾ ਹੀ ਦਿੰਦੇ ਹਾਂ, ਪਰ ਨਾ ਕਿਤੋਂ ਕਿਤੋਂ ਹੈਗੀਆਂ ਵੀਡੀਓ, ਕਿਤੋਂ ਨਹੀਂ ਹੈਗੀਆਂ। ਤੇ ਮੈਂ ਚੱਲ ਜਿੰਨੀ ਕੁ ਹੈਗੀ ਵੀਡੀਓ ਉਨੀ ਕੁ ਅਪਲੋਡ ਆਪਾਂ ਕਰ ਦਿੰਦੇ ਹਾਂ। ਵਿਆਹ ਤੇ ਦੋ ਕੁ ਮਹੀਨੇ ਪਹਿਲਾਂ ਹੋ ਗਿਆ, ਦੋ ਢਾਈ, ਮੇਰੇ ਹਿਸਾਬ ਨਾਲ ਜ਼ਿਆਦਾ ਹੀ ਟਾਈਮ ਹੋ ਗਿਆ ਵਾ। ਤੇ ਵੀਡੀਓ ਪੁਰਾਣੀ ਜਿੰਨੀ ਕੁ ਮੈਨੂੰ ਲੱਭੀ ਆਪਾਂ ਉਨੀ ਕੁ ਪਾ ਦਿੰਦੇ ਹਾਂ। ਤੇ ਲਓ ਜੀ, ਇੱਥੇ ਮੈਂ ਬੈਠ ਗਈ ਸੀ। ਤੇ ਲਓ ਜੀ, ਜਠਾਣੀ ਲੱਗੀ ਹੁਣ ਦਰਾਣੀ ਨੂੰ ਸ਼ਗਨ ਲਾਉਣ। ਇੱਧਰ ਸਾਡੀ ਨਨਾਣ ਵਾ, ਦੀਦੀ ਆ ਬੈਠੇ, ਤੇ ਇੱਧਰ ਮੈਂ ਲੱਗੀ ਦੀਦੀ ਨੂੰ ਹੈ ਨਾ ਸ਼ਗਨ ਲਾਉਣ। ਇੱਧਰ ਵੀ ਸਾਡੀ ਉਹ ਮਾਸੀ ਜੀ ਦੀ ਬੇਟੀ ਆ, ਇਹਨਾਂ ਦੀ ਮਾਸੀ ਜੀ ਦੀ ਬੇਟੀ ਆ। ਤੇ ਇਹ ਤੇ ਇੱਥੇ ਪਹਿਲਾਂ ਮਾਸੀ ਜੀ ਪਿੱਛੇ, ਇਹ ਵਿਚੋਲੇ ਵੀ ਇਹੀ ਆ ਮਾਸੀ ਜੀ ਹੋਣੀ। ਤੇ ਪਹਿਲਾਂ ਇਹ ਕਹਿੰਦੇ ਤੂੰ ਸ਼ਗਨ ਲਾ ਕੁਲਵੀਰ, ਤੇ ਇੱਥੇ ਬਸ ਮੈਂ ਲੱਗੀ ਸੀ ਲਾਉਣ ਸ਼ਗਨ।
ਭਾਈ ਉਹ ਬੱਚੇ ਨੂੰ ਮਾੜਾ ਜਿਹਾ ਫੜ ਲਓ। ਫਤਿਹ ਇੱਧਰ ਆ।
ਤੇ ਇੱਥੇ ਹੁਣ ਆਪਣੀ ਵਾਰੀ ਆਪਾਂ ਕਰਦੇ ਹਾਂ ਕਾਰ ਵਿਹਾਰ ਸਾਰੇ ਜੋ ਵੀ ਹੈ ਨਾ। ਮੰਮੀ ਸਾਡੇ ਚਲੋ ਨਹੀਂ ਹੈਗੇ, ਤੇ ਚਲੋ ਆਪਾਂ ਸਾਰਾ ਕੁਛ ਆਪਾਂ ਕੀਤਾ ਸੀਗਾ। ਤੇ ਉਹ ਮਾਸੀ ਜੀ ਹੋਣੀ ਕਹਿੰਦੇ ਕਿ ਤੈਨੂੰ ਤੂੰ ਕਰ ਕੁਲਵੀਰ, ਇਹ ਤੂੰ ਹੋਈ, ਤੇ ਕੁਝ ਮੈਂ ਸ਼ਗਨ ਲਾ ਤਾ, ਕੁਝ ਮੇਰੀ ਨਨਾਣ ਨਨਾਣ ਨੇ ਲਾ ਤਾ ਸੀ, ਦੀਦੀ ਨੇ ਉਹਨਾਂ ਨੇ ਲਾ ਤਾ ਸੀਗਾ।
ਹਾਂਜੀ, ਵਿੱਚ ਹੱਥ ਕੋਈ।
ਤੇ ਪਹਿਲਾਂ ਆਪਾਂ ਮਤਲਬ ਲਾਇਆ ਤੇ ਫਿਰ ਵੇਖਦੇ ਹਾਂ।
ਆਂਟੀ, ਹੱਥ ਨਾ ਕਰੋ ਵਿੱਚ ਵੀਡੀਓ
ਤੇ ਇੱਥੇ ਗੁਰਫਤਿਹ ਵੇਖੋ ਕੀ ਕਰਨ ਦੇ ਬੱਚੇ, ਮਨਮੀਤ ਵੇਖੋ ਖਲੋਤੀ ਉਰਲੀ ਸਾਈਡ ਤੇ।
ਹਾਂਜੀ।
ਤੇ ਬੜਾ ਵਧੀਆ ਲੱਗਾ ਹੈ ਨਾ। ਅਤੇ ਛੇਤੀ ਅਸੀਂ ਪਹੁੰਚ ਗਏ, ਮਤਲਬ ਟਾਈਮ ਨਾਲ ਹੀ ਅਸੀਂ ਘਰੇ ਵੀ ਆ ਗਏ ਸੀਗੇ ਵਿਆਹ ਕੇ। ਅਤੇ ਬੜਾ ਵਧੀਆ ਲੱਗਾ ਵਿਆਹ ਦਾ ਅਤੇ ਗਾਉਣ ਦਾ ਵੀ ਪੂਰਾ ਹੈ, ਮਤਲਬ ਇੱਕ ਦਿਨ ਗਾਉਣ ਬਿਠਾਇਆ ਸੀ ਅਤੇ ਬੜਾ ਵਧੀਆ ਲੱਗਾ। ਅਗਲੇ ਦਿਨ ਗਾਨਿਆਂ ਗੁਨਿਆਂ ਦੀ ਵੀਡੀਓ ਸਾਰੀ ਹੈਗੀ ਫੋਨ ਦੇ ਵਿੱਚ, ਬਟ ਉਹ ਫੋਨ 'ਚ ਹੁਣ ਇਹਨਾਂ ਦਾ ਫੋਨ ਇਹਨਾਂ ਦੇ ਫੋਨ 'ਚ ਹੀ ਅਤੇ ਉਹ ਫੋਨ ਖਰਾਬ ਹੋਣ ਕਰਕੇ ਅਤੇ ਸਾਰੀ ਵੀਡੀਓ ਮਤਲਬ ਕਿ ਇਸ ਤਰ੍ਹਾਂ ਹੀ ਬਸ ਹੈ ਨਹੀਂ, ਬਸ ਜਿੰਨੀ ਕੁ ਮੇਰੇ ਕੋਲ ਹੈਗੀ ਮੈਂ ਇੰਨੀ ਕੁ ਕੋਸ਼ਿਸ਼ ਕੀਤੀ। ਚਲੋ ਹੈ ਨਾ ਕਿ ਮੇਰਾ ਦੇਰ ਵੀ ਵਿਆਹ ਗਿਆ, ਮੇਰੇ ਦੇਰ ਦਾ ਵਿਆਹ ਮੈਨੂੰ ਗੋਡੇ ਗੋਡੇ ਚਾਅ। ਚਲੋ ਆਪਣਾ ਹੈ ਨਾ ਦੇਰ ਦੀ ਵੀ ਮੈਰਿਜ ਜਿਹੜੀ ਹੋ ਗਈ, ਵਿਆਹ ਗਿਆ ਵਾ ਅਤੇ ਬੜਾ ਵਧੀਆ। ਚਲੋ ਨਹੀਂ ਤਾਂ ਉੱਥੇ ਜਾ ਕੇ ਸਾਨੂੰ ਹੈ ਨਾ ਕਿ ਕੰਮ ਕਰਨਾ ਪੈਂਦਾ ਸੀ, ਬੜਾ ਔਖਾ ਲੱਗਦਾ ਸੀਗਾ ਜਾਣਾ ਜੁਣਾ, ਕਿਉਂਕਿ ਬੱਚਿਆਂ ਨੂੰ ਜਦੋਂ ਛੁੱਟੀ ਹੁੰਦੀ ਫੇਰ ਹੀ ਜਾਇਆ ਜਾਂਦਾ ਸੀਗਾ ਉੱਥੇ ਵੀ। ਅਤੇ ਚਲੋ ਬਸ ਇੱਥੇ ਵਾਰੀ ਵਾਰੀ ਸਾਰੇ ਜਣੇ ਆਪੋ ਆਪਣੇ ਕਾਰ ਵਿਹਾਰ ਕਰਦੇ ਆ ਹੁਣ। ਅਤੇ ਕਰੋ ਵੀਡੀਓ ਨੂੰ ਇੰਜੋਏ, ਵਿਆਹ ਨੂੰ ਫੁੱਲ ਇੰਜੋਏ ਕਰੋ ਅਤੇ ਵਧੀਆ ਲੱਗਦਾ ਵਾ। ਪਲੀਜ਼ ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ ਅਤੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਿਓ। ਅਤੇ ਜਿਹੜੇ ਵੀ ਚੈਨਲ 'ਤੇ ਨਵੇਂ ਭੈਣ ਭਰਾ ਵਾ, ਉਹ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਿਓ ਅਤੇ ਵੀਡੀਓ ਨੂੰ ਫੁੱਲ ਵਾਚ। ਅਤੇ ਇੱਥੇ ਮੈਨੂੰ ਮਤਲਬ ਕਿ ਮੈਨੂੰ ਇਹ ਕਿ ਕੀ ਬੋਲਾਂ, ਕੀ ਗੱਲ ਗੁੱਲ ਕਰਾਂ, ਅਤੇ ਹੁਣ ਤਾਂ ਮੈਨੂੰ ਚੇਤਾ ਚੂਤਾ ਵੀ ਭੁੱਲ ਗਿਆ ਵਾ, ਕਿਉਂਕਿ ਦੋ ਢਾਈ ਅਤੇ ਦੋ ਢਾਈ ਤੋਂ ਉੱਪਰ ਹੀ ਹੋ ਗਿਆ, ਤਿੰਨ ਕੁ ਮਹੀਨੇ ਹੋ ਗਏ, ਤਿੰਨ ਚਾਰ, ਅਤੇ ਬੜਾ ਮਤਲਬ ਕਿ ਹੁਣ। ਅਤੇ ਚਲੋ ਫਿਰ ਵੀ ਵੀਡੀਓ ਹੈਗੀ, ਮੈਂ ਕੋਸ਼ਿਸ਼ ਕੀਤੀ ਹੈ ਕਿ ਵੀਡੀਓ ਚਲੋ ਜਿੰਨੀ ਵੀ ਹੈਗੀ ਮੇਰੇ ਫੋਨ 'ਚ ਮੈਂ ਅਪਲੋਡ ਕਰਦਾ ਹੈ ਨਾ, ਅਤੇ ਚਲੋ ਮੈਂ ਕਰਤੀ ਆ। ਅਤੇ ਚਲੋ ਜੀ ਹੁਣ ਇਹ ਦੀਦੀ ਲਾਉਣਗੇ ਸ਼ਗਨ ਆਪਣੇ, ਅਤੇ ਵਧੀਆ ਲੱਗਾ ਸੀਗਾ ਉਸ ਤਰ੍ਹਾਂ ਹੈ ਨਾ, ਕਿ ਬੜਾ ਵਧੀਆ ਲੱਗਾ। ਫੈਮਿਲੀ ਵੀ ਬੜੀ ਵਧੀਆ ਉਹਨਾਂ ਦੀ, ਕੁੜੀ ਇਹਨਾਂ ਦੇ ਦੀਦੀ ਇਕੱਲੇ ਇਕੱਲੇ ਆ ਅਤੇ ਤਿੰਨ ਭਰਾ ਵਾ ਇਹਨਾਂ ਦੇ ਹੈ ਨਾ। ਅਤੇ ਇੱਧਰੋਂ ਹੁਣ ਉਹ ਦੀਦੀ ਲਾ ਦਿੰਦੇ ਅਤੇ ਆਪਾਂ ਹੈ ਨਾ ਉੱਠ ਗਏ ਆ, ਅਤੇ ਹੁਣ ਉਹ ਸ਼ਗਨਾਂ ਦੀ ਵਾਰੀ ਉਹਨਾਂ ਦੀ ਆ। ਅਤੇ ਵਧੀਆ ਲੱਗਾ ਹੈ ਨਾ ਸ਼ਗਨ ਲਾ ਕੇ ਦੀਦੀ ਨੂੰ, ਮਤਲਬ ਕਿ ਵਿਆਹ ਕੇ। ਵਿਆਹ 'ਤੇ ਬਹੁਤ ਇੰਜੋਏ ਕੀਤਾ, ਪਰ ਗਰਮੀ ਬੜੀ ਸੀ ਉਦੋਂ, ਸਟਾਰਟਿੰਗ 'ਚ ਸੀਗਾ ਵਿਆਹ ਅਤੇ ਹੈਗੀ ਮੇਰੇ ਹਿਸਾਬ ਨਾਲ ਮਈ ਜੂਨ 'ਚ ਵਿਆਹ, ਇਹ ਜੂਨ 'ਚ ਹੀ ਸ਼ਾਇਦ ਵਿਆਹ 'ਤੇ ਵਧੀਆ ਲੱਗਾ ਸੀਗਾ।
ਨਾ ਬੱਸ ਤੇ ਬਣ ਗਈ ਆ, ਉਹ ਗਈ।
ਅਤੇ ਇੱਥੇ ਬਸ ਹੁਣ ਡੈਡੀ ਜੀ ਉਹਨਾਂ ਦੀ ਮਿਲਣੀ ਹੋਣ ਡਈ ਆ, ਡੈਡੀ ਦੋ ਉਹਨਾਂ ਦੇ ਡੈਡੀ ਅਤੇ ਸਾਡੇ ਡੈਡੀ, ਅਤੇ ਉਸ ਤੋਂ ਬਾਅਦ ਵੀਰਾਂ ਦੀ ਹੋਣਗੇ, ਮੇਰੇ ਇਹਨਾਂ ਦੀ ਹੋਣਗੇ, ਮੀਤ ਦੇ ਪਾਪਾ ਦੀ ਅਤੇ ਉਹਨਾਂ ਦੇ ਬ੍ਰਦਰ ਦੀ, ਦੋਨੋਂ ਜਣੇ ਹੁਣ ਕਰਨਗੇ। ਇਹ ਪਹਿਲਾਂ ਉਹਨਾਂ ਦੀ ਹੋਈ ਆ, ਪਾਪਾ ਪਾਪਾ ਦੋਵੇਂ ਪਾਪਾ ਦੀਆਂ, ਅਤੇ ਉਸ ਤੋਂ ਬਾਅਦ ਉਹਨਾਂ ਦੇ ਡੈਡੀ ਦੀ। ਚਲੋ ਉਹਨਾਂ ਦੇ ਵੀਰ ਜੀ ਦੀ ਵਾਰੀ ਆ ਗਈ ਆ। ਵੀਰ ਜੀ ਅਤੇ ਵੀਰ ਜੀ ਨੇ ਤਾਂ ਕਿਹਾ ਸੀ, ਇਹਨਾਂ ਨੇ ਇਹਦੇ ਪਾਪਾ ਨੇ ਕਿਹਾ ਸੀ ਕਿ ਭੂਆ ਜੀ ਦੇ ਬੇਟੇ ਨੂੰ ਕਰਾ ਦੇਣੇ, ਅਤੇ ਭੂਆ ਜੀ ਦੇ ਬੇਟੇ ਕਹਿੰਦੇ ਨਹੀਂ ਤੂੰ ਕਰ, ਤੂੰ ਕਰੋ, ਤੁਸੀਂ ਕਰੋ ਹੈ ਨਾ। ਅਤੇ ਇਹਦੇ ਫਿਰ ਪਾਪਾ ਨੇ ਕੀਤੀ, ਮਨਮੀਤ ਦੇ ਪਾਪਾ ਨੇ ਅਤੇ ਉਹ ਵੀਰ ਜੀ ਨੇ। ਅਤੇ ਚਲੋ ਜੀ ਵੇਖੋ।
ਸਿੱਧਾ ਹੀ ਆ। ਮੈਡਮ ਕਿੱਥੇ ਤੁਹਾਡੀ?
ਹਰ
ਆਖੀਐ ਸੋ ਹਰ ਪਹਿ ਆਖੀਐ।
ਬੇਨਤੀ ਹੈ ਕਿ ਆਨੰਦ ਕਾਰਜ ਦੀ ਸੂਹੀ ਮਹੱਲੇ ਚੌਥੇ ਦੀ ਲਾਵਾਂ ਦਾ ਪਾਠ ਕਰਾਂਗਾ। ਜਦੋਂ ਪਹਿਲੀ ਲਾਂਵ ਦਾ ਪਾਠ ਹੋ ਜਾਏ, ਆਪ ਜੀ ਨੇ ਮੱਥਾ ਟੇਕ ਕੇ ਜੈ ਲੜਕੇ ਦੇ ਮਾਂ-ਬਾਪ ਖੜੇ ਹੋਣਗੇ, ਬਾਕੀ ਸੰਗਤ ਸਾਰੀ ਬੈਠੀ ਰਹੇਗੀ। ਗੁਰੂ ਮਹਾਰਾਜ ਤੋਂ ਇਜਾਜ਼ਤ ਲਵਾਂਗੇ ਆਨੰਦ ਕਾਰਜ ਕਰਵਾਉਣ ਦੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਰਦਾਸ ਏਕ ਓੰਕਾਰ ਵਾਹਿਗੁਰੂ ਜੀ ਕੀ ਫਤਿਹ। ਸ੍ਰੀ ਗੁਰੂ ਗ੍ਰੰਥ ਸਾਹਿਬ ਵਾਰ ਸ੍ਰੀ ਪ੍ਰਕਾਸ਼ ਦਸਵੀਂ ਪ੍ਰਿਥਮ ਭਗਵਤੀ ਸਿਮਰ ਕੇ ਗੁਰੂ ਨਾਨਕ ਲਈ ਧਿਆਏ, ਫਿਰ ਅੰਗਦ ਗੁਰ ਤੇ ਅਮਰਦਾਸ ਰਾਮਦਾਸ ਸਾਹਿਬ ਸਾਈ ਅਰਜਨ ਹਰਗੋਬਿੰਦ ਸਿਮਰਨ ਸ੍ਰੀ ਹਰਿ ਰਾਏ ਸਿੰਘ।
ਲਾਗੀ ਤਉ ਪੱਲੇ ਤੈਂਡ ਲਾਗੀ। ਹੱਬੇ ਸਾਖ ਕੂੜਾ ਵੇਖ
ਮਨ ਹੋਏ ਹਉਮੈ ਮੈਲ ਗਵਾਇਆ ਬਲਰਾਮ ਜੀਓ।
ਕੱਟਿਆ, ਗੁਰ ਗਿਆਨ ਪਰ ਚੰਦ ਬਲਾਇਆ। ਬਲਿਆ ਗੁਰ ਗਿਆਨ ਅੰਧੇਰਾ ਬਿਨਸਿਆ, ਹਰ ਰਤਨ ਪਦਾਰਥ ਲਾਧਾ। ਹਉਮੈ ਰੋਗ ਦੁਖ ਲਾਥਾ, ਆਪ ਆਪੈ ਗੁਰਮਤਿ ਖਾਧਾ। ਅਕਾਲ ਮੂਰਤ ਬਾਰ ਪਾਇਆ ਅਬਿਨਾਸੀ, ਨਾ ਕਦੇ ਮਰੈ ਨਾ ਜਾਇਆ। ਹੋਆ ਮੇਰੇ ਬਾਬੁਲਾ, ਹੋਆ ਮੇਰੇ ਬਾਬੁਲਾ। ਗੁਰਮੁਖੇ ਹਰ ਪਾਇਆ, ਗੁਰਮੁਖੇ ਹਰ ਪਾਇਆ। ਹੋਆ ਮੇਰੇ ਬਾਬੁਲਾ, ਹੋਆ ਮੇਰੇ ਬਾਬੁਲਾ, ਹੋਆ ਮੇਰੇ ਬਾਬੁਲਾ। ਸ਼ਲੋਕ ਪਵਨ ਗੁਰੂ।
ਲਓ ਜੀ, ਇੱਥੇ ਲਾਵਾਂ ਫੇਰੇ ਹੀ ਹੋ ਗਏ ਆ ਤੇ ਸਾਰੇ ਜਣੇ ਨਿਕਲ ਗਏ ਆ ਬਾਹਰ। ਤੇ ਇੱਥੇ ਨਾ ਆਪਾਂ ਵੀ ਬਾਹਰ ਹੀ ਤੇ ਮਤਲਬ ਦੀਦੀ ਤੇ ਉਹ ਵੀਰ ਜੀ ਨੇ ਮਤਲਬ ਦੀਦੀ ਦਾ ਹੱਥ ਫੜਿਆ ਸੀਗਾ। ਤੇ ਇੱਧਰ ਬਸ ਆਪਾਂ ਹੁਣ ਬਾਹਰ ਆਣ ਕੇ ਤੇ ਉਸ ਤੋਂ ਬਾਅਦ ਆਪਾਂ ਖਾਧੀ ਰੋਟੀ। ਰੋਟੀ ਖਾ ਕੇ ਤੇ ਚਲੋ ਆਪਾਂ ਟਾਈਮ ਨਾਲ ਹੀ ਤੁਰ ਪਏ ਸੀਗੇ ਇੱਥੋਂ। ਤੇ ਬੜਾ ਵਧੀਆ ਲੱਗਿਆ ਵਿਆਹ, ਮਤਲਬ ਇੱਕਦਮ ਹੀ ਹੋਇਆ ਸੀ ਨਾ ਸਾਰਾ ਕੁਛ, ਸਿਰਫ ਇੱਕ ਦਿਨ ਦਾ ਹੀ ਪ੍ਰੋਗਰਾਮ ਸੀਗਾ ਕਿ ਉਸ ਦਿਨ ਹੀ ਪਹਿਲਾਂ ਸ਼ਗਨ ਲਾ ਲਿਆ, ਉਸ ਦਿਨ ਹੀ ਫੇਰੇ ਕੀਤੇ ਸੀਗੇ। ਤੇ ਇਹਨਾਂ ਨੇ ਨਾ ਮੁੜ ਕੇ ਦੀਦੀ ਉਹਨਾਂ ਨੇ ਆਪ ਬਰਾਤ ਘਰੋਂ ਤੋਰੀ, ਫਿਰ ਆਪਾਂ ਗੁਰਦੁਆਰਾ ਸਾਹਿਬ ਤੋਂ ਸਿੱਧੇ ਫੁਲਕਾ ਰੋਟੀ ਪਾਣੀ ਖਾ ਕੇ ਫਿਰ ਆਪਾਂ ਘਰੇ ਆ ਗਏ ਸੀਗੇ ਇਹਨਾਂ ਦੇ ਗੁਰਦੁਆਰਾ ਸਾਹਿਬ ਤੋਂ। ਤੇ ਇਹਨਾਂ ਨੇ ਘਰੋਂ ਤੋਰਿਆ ਸੀਗਾ ਕੁੜੀ ਨੂੰ।
ਦੀਦੀ ਨੂੰ ਘਰੋਂ ਤੋਰਿਆ ਸੀ ਅਤੇ ਵਧੀਆ ਲੱਗਾ ਚਲੋ ਵਿਆਹ ਵੇਖ ਕੇ, ਬੜਾ ਵਧੀਆ ਸੀਗਾ। ਫੈਮਿਲੀ ਵੀ ਬੜੀ ਵਧੀਆ ਸੀ, ਇਹਦੇ ਤਿੰਨ ਭਰਾ ਵਾ।
ਆ ਤੂੰ ਫੜ ਇੱਥੋਂ, ਉੱਚੀ ਕਰਕੇ ਥੋੜਾ ਜਿਹਾ। ਤੂੰ ਐ ਕਰਕੇ ਫੜਨਾ, ਇੱਥੋਂ ਐ ਫੜ ਮਾੜਾ ਜਿਹਾ, ਦੋ ਦੋ ਕੁ ਮਿੰਟ ਫੜ ਲਾ। ਜਦੋਂ ਥੱਲੇ ਆ ਗਈ ਤਾਂ ਮੈਂ ਫੜ ਲਾਂਗਾ। ਮਾੜਾ ਜਿਹਾ ਧੱਕਾ।
ਫੜ ਲੈ, ਫੜ ਲੈ।
ਆ ਬੱਦੀ ਕੋਈ ਆਵੇ ਲਾ ਆ ਬੱਦੀ ਇੱਥੇ ਕਰਨੀ ਫਿਰ।
ਦੀਦੀ, ਆ ਪਰਸ ਫੜਾਇਓ ਸਾਈਡ ਤੇ।
ਇਹਦੇ ਵਿੱਚ ਕਰ ਲਿਆ ਹੋਣਾ ਸਾਵੇਂ।
ਨਿਕਲ ਨਿਕਲ ਨਿਕਲ, ਤੇਰਾ ਬੈਗ ਜਾ।
ਛਾਵਾਂ ਲਾ ਛਾਵਾਂ ਲਾ, ਛਾਵੇਂ ਛਾਵੇਂ ਹੋ ਜਾਓ।
ਬਾਹਰ ਹੀ ਪਾਣੀ ਕਰੋ।
ਪਾ
ਬੀਜੀ, ਅੱਗੇ ਨਾ ਆਓ, ਅੱਗੇ ਨਾ, ਪਾਣੀ ਵਾ-
ਪਾਣੀ ਵਾਰਨ ਦੇ, ਸਾਈਡ ਹੋ ਜਾਓ।
ਹੋ ਗਿਆ ਜੀ। ਇੱਥੇ ਆਇਓ, ਬਾਹਰ ਆਇਓ, ਸੈਂਟਰ ਆਇਓ। ਥੋੜਾ ਹੱਥ ਰੱਖ ਦਿਓ। ਗੜੀ ਨੂੰ ਹੱਥ ਰੱਖੋ ਤੁਸੀਂ। ਭਾਈ ਆਇਓ, ਅੱਗੇ ਆਇਓ, ਹੱਥ ਰੱਖੋ। ਹਾਂਜੀ ਵੀਰ ਜੀ, ਦੋ ਦੋਵਾਂ ਹੱਥ ਨਾਲ ਗੜੀ ਫੜੋ।
ਮਾਸੀ ਥੱਕ ਗਈ ਆ।
ਹਾਂਜੀ, ਹੱਥ ਰੱਖੋ ਵੀਰ ਜੀ, ਤੁਸੀਂ ਵੀ ਅੱਗੇ ਆਓ ਥੋੜਾ ਜਿਹਾ।
ਆਹੋ, ਹੁਣ ਵਿੱਚ ਆ ਕੇ ਮੈਂ ਵੇਖਿਆ ਲਵਾਂ ਕੋਲ। ਆਹੋ, ਨਹੀਂ।
ਠੀਕ ਹੈ ਜੀ, ਆ ਜਾਓ ਜੀ।
ਪਾਣੀ ਵਾਰ ਲੈਣੇ।
ਆ ਜਾਓ।
ਆ।